ਬਟਾਲਾ ਦੇ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਅਧੀਨ ਪੈਂਦੇ ਪਿੰਡ ਚੌਧਰੀਵਾਲ ਵਿਖੇ ਇੱਕ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਹੋ ਗਈ ਹੈ। ਜਾਣਕਾਰੀ ਦਿੰਦੇ ਹੋਏ ਸਾਬਾ ਮਸੀਹ ਪੁੱਤਰ ਮੁਬਾਰਕ ਮਸੀਹ ਅਤੇ ਉਸ ਦੀ ਪਤਨੀ ਬਲਜੀਤ ਨੇ ਦੱਸਿਆ ਹੈ ਕਿ ਉਹਨਾਂ ਦਾ ਲੜਕਾ ਕਾਂਸ਼ੀ ਮਸੀਹ, ਜਿਸ ਦੀ ਉਮਰ ਕਰੀਬ 18 ਸਾਲ ਦੀ ਸੀ, ਜੋ ਇੱਕ ਕੰਪਨੀ 'ਚ ਕੰਮ ਕਰਦਾ ਸੀ ਤੇ ਕੱਲ ਕੰਪਨੀ ਤੋਂ ਜਦੋਂ ਪਿੰਡ ਵਾਪਸ ਆਇਆ ਤਾਂ ਆਉਣ ਸਾਰ ਹੀ ਉਹ ਘਰੋਂ ਬਾਹਰ ਚਲਾ ਗਿਆ। ਉਹਨਾਂ ਕਿਹਾ ਕਿ ਸ਼ਾਮ ਨੂੰ ਉਹਨਾਂ ਦੇ ਘਰ ਕਿਸੇ ਨੇ ਆ ਕੇ ਦੱਸਿਆ ਕਿ ਉਹਨਾਂ ਦਾ ਮੁੰਡਾ ਝਾੜੀਆਂ ਦੇ ਵਿੱਚ ਨਸ਼ੇ ਦੀ ਹਾਲਤ ਵਿੱਚ ਪਿਆ ਹੋਇਆ ਹੈ। ਉਹਨਾਂ ਕਿਹਾ, ਜਦੋਂ ਅਸੀਂ ਉਸ ਨੂੰ ਚੁੱਕ ਕੇ ਘਰ ਲਿਆਂਦਾ ਤਾਂ ਕੁਝ ਸਮੇਂ ਬਾਅਦ ਹੀ ਉਸ ਲੜਕੇ ਦੀ ਮੌਤ ਹੋ ਗਈ ਹੈ। ਉਹਨਾਂ ਕਿਹਾ ਕਿ ਲੱਗਦਾ ਹੈ ਕਿ ਨਸ਼ੇ ਦੀ ਓਵਰਡੋਜ਼ ਦੇ ਨਾਲ ਇਸ ਦੀ ਮੌਤ ਹੋਈ ਹੈ। ਮੌਕੇ ਤੇ ਪਰਿਵਾਰਕ ਮੈਂਬਰਾਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਨੌਜਵਾਨ ਜੋ ਇਸ ਨਸ਼ੇ ਨੂੰ ਵੇਚਣ ਦਾ ਕਾਰੋਬਾਰ ਕਰਦੇ ਨੇ, ਉਹਨਾਂ ਨੂੰ ਵੀ ਫੜ ਕੇ ਸਲਾਖਾਂ ਪਿੱਛੇ ਦਿੱਤਾ ਜਾਵੇ ਤਾਂ ਜੋ ਹੋਰ ਮਾਵਾਂ ਦੇ ਪੁੱਤ ਨਸ਼ੇ ਦੀ ਭੇਟ ਨਾ ਚੜਨ। ਬਟਾਲਾ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਦਾ ਏਅਰ ਟੀਵੀ ਅਤੇ Punjab Haryana live ਦੇ ਲਈ।
ਇਹ ਕੀ ਨਾਂ ਸੀ ਬੇਟੇ ਦਾ, ਕੀ ਤੁਹਾਡਾ ਕੀ ਲੱਗਦਾ ਸੀ ਜੀ?
ਕਾਸ਼ੀ ਭਤੀਜਾ ਲੱਗਦਾ ਮੇਰਾ, ਭਰਾ ਦਾ ਬੇਟਾ।
ਅੱਛਾ ਜੀ। ਉਮਰ ਕਿੰਨੀ ਕੁ ਸੀ?
ਉਮਰ ਇਹਦੀ 18 ਸਾਲ।
ਅੱਛਾ ਜੀ।
ਹਾਂਜੀ।
ਤੇ ਇਹ ਕਿੱਦਣ ਕੱਲ੍ਹ ਹੋਇਆ ਜੀ?
ਕੱਲ੍ਹ ਹੋਇਆ ਵਾ, ਕੱਲ੍ਹ ਸ਼ਾਮੀ ਕਿਤੇ ਲਾਇਆ ਇਹਨਾਂ ਟੀਕਾ।
ਅੱਛਾ ਜੀ।
ਉੱਥੇ ਮੁੜ ਕੇ ਡਿੱਗ ਪਿਆ ਬਾਅਦ 'ਚ।
ਅੱਛਾ।
ਹਾਂ, ਹੋਸ਼ ਨਹੀਂ ਕੀਤੀ।
ਹੂੰ।
ਘਰ ਲਿਆ ਕੇ ਸਾਰੀ ਰਾਤ ਘੁੱਟਦੇ ਰਹੇ, ਕਿਤੇ ਨੱਪਦੇ ਰਹੇ, ਨਹੀਂ ਹੋਸ਼ ਕੀਤੀ, ਪਾਣੀ ਵੀ ਨਹੀਂ ਲੰਘਦਾ ਰਾਤੀ।
ਹੂੰ। ਅੱਛਾ ਜੀ।
ਮੇਰ ਸਾਹਿਬ ਕਿਤੇ ਪੱਕਾ ਹੀ ਬੰਦ ਹੋ ਗਿਆ, ਨਬਜ ਨੁਬਜ ਚੱਲਣਾ ਬੰਦ ਹੋ ਗਈ।
ਅੱਛਾ ਜੀ। ਕੀ ਮੰਗ ਕਰਦੇ ਹੋ ਸਰਕਾਰ ਕੋਲੋਂ ਵੀ?
ਸਰਕਾਰ ਕੋਈ ਉਹ ਮੰਗ ਮੰਗਦੇ ਵੀ ਸਾਡੇ ਤੇ ਚਲੋ ਮਰ ਗਿਆ, ਗਾਂਹ ਸਰਕਾਰ ਹੋਰ ਗਾਂਹ ਨੱਥ ਪਾ ਦੇ ਵੀ ਜਿਹੜਾ ਬੰਦ ਹੋ ਜਾਏ ਗਾਂਹ ਕੰਮ, ਹੋਰ ਤਰ੍ਹਾਂ ਕਿਸੇ ਦੇ ਪੁੱਤ ਮਰਨ।
ਠੀਕ। ਹਾਂਜੀ, ਪਿੰਡ ਕਿਹੜਾ ਹੈ ਜੀ?
ਚੌਧਰੀ ਵਾਲਾ।
ਅੱਛਾ। ਡੈਡੀ ਇਹਦੇ ਦਾ ਕੀ ਨਾਂ ਜੀ?
ਸਾਬਾ ਮਸੀਹ।
ਹਾਂਜੀ, ਉਮਰ ਕਿੰਨੀ ਕੁ ਸੀ ਇਹਦੀ?
20 ਸਾਲ ਤੇ 18 ਸਾਲ।
18 ਕੁ ਸਾਲ ਹੈ।
ਹਾਂਜੀ।
ਠੀਕ। ਤੁਹਾਡਾ ਕੀ ਨਾਂ ਜੀ?
ਬਲਜੀਤ।
ਬਲਜੀਤ ਮੇਰਾ ਨਾਮ।
ਅੱਛਾ ਜੀ, ਤੁਹਾਡਾ ਕੀ ਬੇਟਾ ਸੀ?
ਹਾਂਜੀ, ਬੇਟਾ ਮੇਰਾ।
ਕੀ ਨਾਂ ਸੀ?
ਕਾਸ਼ੀ ਉਹਦਾ ਨਾਮ।
ਕਾਸ਼ੀ ਸੀਗਾ ਹੈ ਨਾ।
ਹਾਂਜੀ।
ਤੇ ਕੀ ਗੱਲ ਹੋਈ ਹੈ?
ਗੱਲ ਏਦਾਂ ਹੋਈ ਵੀ ਆਇਆ ਹੀ ਅਜੇ ਕੰਪਨੀ ਦੇ ਵਿੱਚੋਂ, ਕੰਪਨੀ ਚੋਂ ਆਇਆ ਤੇ ਉਹ ਇਹ ਆਇਆ ਹੀ ਅਜੇ ਉਸੇ ਵੇਲੇ ਹੀ ਬਾਹਰ ਚਲ ਗਿਆ ਤੇ ਬਾਹਰ ਜਾ ਕੇ ਕਿਸੇ ਮੁੰਡੇ ਦੇ ਨਾਲ ਰਲ ਕੇ ਤੇ ਉਹਨੇ ਏਦਾਂ ਟੀਕਾ ਲਵਾ ਲਿਆ ਵਾ।
ਅੱਛਾ ਜੀ। ਅੱਛਾ। ਅੱਛਾ।
ਤੇ ਟੀਕਾ ਸਾਨੂੰ ਪਤਾ ਹੁਣ ਇੰਨਾ ਪਤਾ ਨਹੀਂ ਕਿੱਥੇ ਲੱਗਾ, ਕਿੱਥੇ ਕਿੱਥੋਂ ਲਵਾਇਆ ਵਾ ਉਹਨੇ।
ਅੱਛਾ ਜੀ।
ਹਾਂਜੀ, ਸਾਨੂੰ ਉਦੋਂ ਪਤਾ ਲੱਗਾ, ਸਾਨੂੰ ਕਿਸੇ ਨੇ ਨੱਠ ਕੇ ਆਣ ਕੇ ਦੱਸਿਆ ਵੀ ਤੁਹਾਡਾ ਮੁੰਡਾ ਉੱਥੇ ਪਿਆ ਹਵੇਲੀ।
ਅੱਛਾ।
ਉੱਥੇ ਕੋਈ ਰਹਿੰਦੇ ਨਹੀਂ ਨਾ ਯਾਰ ਜੀ, ਤੇ ਉੱਥੇ ਹੀ ਤੇ ਉੱਥੇ ਇਸ ਕਰਕੇ ਉਹਨਾਂ ਨੇ ਆਪਾਂ ਦਬ ਦਬ ਨੱਠੇ ਗਏ, ਲੈ ਕੇ ਆਏ ਇਹਨੂੰ ਫੜ ਕੇ।
ਅੱਛਾ।
ਸਾਰੀ ਰਾਤ ਘੁੱਟਦੇ ਨੱਪਦੇ ਰਹੇ ਆ, ਬੜਾ ਕੁਝ ਡਾਕਟਰ ਵੀ ਲਿਆਂਦਾ, ਪਰ ਨਹੀਂ ਗੱਲ ਬਣੀ। ਉਦੋਂ ਹੀ ਇਹਦਾ ਜਾਂ ਇੱਦਾਂ ਨਿਕਲ ਗਈ ਜਾਨ।
ਅੱਛਾ। ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਕੋਲੋਂ ਜਾਂ ਕੋਈ ਕਰਦੇ ਹੋ ਵੀ ਇਹ?
ਮੈਂ ਤੇ ਇਹੋ ਮੰਗ ਕਰਦੀ ਵੀ ਨਸ਼ੇ ਬਣਾਉਣ ਵਾਲਿਆਂ ਦੀ ਮੌਤ ਹੀ ਹੋ ਜੇ, ਜਿੱਦਾਂ ਮੇਰਾ ਪੁੱਤ ਗਿਆ ਹੋਵੇ ਇੱਦਾਂ ਇਹਨਾਂ ਦੇ ਵੀ ਜਾਣ।
ਹਾਂ।
ਇਹ ਮੰਗ ਵਾ ਮੇਰੀ।
ਠੀਕ।